پہلاں نا ਰਾਜੇ ਊਲ ਜਲੂਲ ਜਿਹੇ ਫੈਸਲੇ ਬੜੇ ਕਰਦੇ ਹੁੰਦੇ ਸੀਗੇ, ਭਾਵੇਂ ਉਹਦੇ ਤੇ ਬਾਅਦ 'ਚ ਉਹਨਾਂ ਨੂੰ ਪਛਤਾਉਣਾ ਈ ਪਵੇ, ਪਰ ਉਹ ਸ਼ਿਕਸ਼ਾ ਬਹੁਤ ਵੱਡੀ ਦੇ ਜਾਂਦੇ ਨੇ ਆਪਣੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਵੀ। ਕਹਿੰਦੇ ਨੇ ਭਾਵੇਂ ਨਾ ਕੁਦਰਤ ਨੇ ਕੋਈ ਵੀ ਜੀਵ ਬਣਾਇਆ, ਕੋਈ ਬੰਦਾ ਬਣਾਇਆ, ਕੋਈ ਕਿੱਡਾ ਵੀ ਨਖਿੱਦਰ ਏ, ਉਹਦੀ ਕੋਈ ਨਾ ਕੋਈ ਅਹਿਮੀਅਤ ਏ, ਜ਼ਰੂਰ ਉਹਦੀ ਕੋਈ ਨਾ ਕੋਈ ਅਹਿਮੀਅਤ ਏ ਜੋ ਕੁਦਰਤ ਨੇ ਚੀਜ਼ ਬਣਾਈ ਏ। ਇਹ ਤਾਂ ਈ ਕਹਿੰਦੇ ਨਾ ਵੀ ਕੁਦਰਤ ਦੀ ਜਿਹੜੀ ਏ ਨਾ ਉਹ ਕਦਰ ਕਰੋ, ਇਹਦੀ ਬੇਕਦਰੀ ਨਾ ਕਰੋ, ਇਹ ਤੁਹਾਨੂੰ ਕਿਤੇ ਨਾ ਕਿਤੇ ਜ਼ਰੂਰ ਨੁਕਸਾਨ ਪਹੁੰਚਾਊਗੀ, ਹੈ ਨਾ। ਤੇ ਕਹਿੰਦੇ ਇੱਕ ਵਾਰ ਨਾ ਇੱਕ ਰਾਜਾ ਸੀਗਾ, ਉਹਦੇ ਬੈਠੇ ਬੈਠੇ ਦੇ ਦਿਮਾਗ 'ਚ ਖਿਆਲ ਆਇਆ, ਆਪਣੇ ਸਿਪਾਹੀਆਂ ਨੂੰ ਕਹਿੰਦਾ ਵੀ ਐਸਾ ਕਿਹੜਾ ਧਰਤੀ ਤੇ ਜਾਨਵਰ ਆ ਵੀ ਜਿਹਦੀ ਕੋਈ ਅਹਿਮੀਅਤ ਨਹੀਂ ਹੈਗੀ। ਉਹ ਚਲੋ ਕੋਈ ਪਿਛਲੱਗੂ ਉਹਦੇ ਸਿਪਾਹੀ ਸ਼ਪੂਹੀ ਹੋਣੇ ਆ, ਉਹਨਾਂ ਪਤਾ ਪੁਤਾ ਕੀਤਾ, ਆਂਹਦੇ ਇੱਕ ਤਾਂ ਟਿੱਡਾ ਆ ਤੇ ਇੱਕ ਆ ਮੱਕੜੀ, ਇਹਨਾਂ ਦੋਵਾਂ ਦੀ ਕੋਈ ਅਹਿਮੀਅਤ ਨਹੀਂ ਹੈਗੀ। ਰਾਜੇ ਨੇ ਐਲਾਨ ਕਰਤਾ ਵੀ ਜਿਹੜਾ ਵੀ ਇਹਨਾਂ ਨੂੰ ਮਾਰ ਕੇ ਜਿੰਨੇ ਮੇਰੇ ਕੋਲ ਲਿਆਊਗਾ ਨਾ, ਉਹਨਾਂ ਨੂੰ ਓਨੀਆਂ ਅਸ਼ਰਫੀਆਂ, ਓਨੀਆਂ ਮੋਹਰਾਂ ਇਨਾਮ ਦਿੱਤੀਆਂ ਜਾਣਗੀਆਂ। ਹੁਣ ਜਨਤਾ ਤਾਂ ਤੁਹਾਨੂੰ ਪਤਾ ਈ ਆ ਵੀ ਫ੍ਰੀ ਦੀ ਚੀਜ਼ ਤੇ ਕਿਵੇਂ ਟੁੱਟ ਕੇ ਪੈਂਦੀ ਆ, ਹੈ ਨਾ, ਜਿਵੇਂ ਆਪਣੇ ਹੁਣ ਆਹ 5 ਕਿਲੋ ਰਾਸ਼ਨ ਤੇ ਪੈਂਦੀ ਆ। ਚਲੋ ਜੀ, ਲੱਗ ਗਏ ਸਾਰੇ, ਮਾਰ ਮਾਰ ਕੇ ਉਹਨਾਂ ਪੂਰੇ ਦੇਸ਼ ਚੋਂ ਟਿੱਡੀਆਂ ਤੇ ਮੱਕੜੀਆਂ ਖਤਮ ਕਰਤੀਆਂ। ਚਲੋ, ਕੁਦਰਤ ਦੀ ਕੈਸੀ ਕਰਨੀ ਹੋਈ ਵੀ ਜਦੋਂ ਅਗਲਾ ਸਾਲ ਹੋਇਆ ਨਾ, ਲੋਕਾਂ ਫਸਲ ਬੀਜੀ ਤੇ ਫਸਲ ਸਾਰੀ ਨੂੰ ਸੁੰਡੀ ਖਾ ਗਈ। ਜਦੋਂ ਉਹਨਾਂ ਕੋਈ ਮਾਹਰ ਸੱਦੇ ਤੇ ਉਹ ਆਂਹਦੇ ਵੀ ਕੀ ਗੱਲ ਆ ਵੀ ਐਂ ਫਸਲ ਅੱਗੇ ਤੇ ਕਦੇ ਨਹੀਂ ਸੁੰਡੀ ਨੇ ਖਾਧਾ। ਉਹ ਜਿਹੜੇ ਐਕਸਪਰਟ ਸੀਗੇ, ਮਾਹਰ ਸੀ ਖੇਤੀ ਦੇ ਉਦੋਂ ਟਾਈਮ ਦੇ, ਉਹ ਕਹਿੰਦੇ ਵੀ ਇੱਕ ਟਿੱਡਾ ਹੁੰਦਾ ਏ ਜਿਹੜਾ ਨਾ ਇਹ ਸੁੰਡੀਆਂ ਨੂੰ ਖਾਂਦਾ ਏ ਤੇ ਤਾਂ ਇਹ ਨੁਕਸਾਨ ਘੱਟ ਕਰਦੀਆਂ ਨੇ, ਨਹੀਂ ਤੇ ਇਹਨਾਂ ਦੀ ਪੈਦਾਵਾਰ ਬਹੁਤ ਏ। ਚਲੋ, ਰਾਜੇ ਨੂੰ ਪਛਤਾਵਾ ਹੋਇਆ ਆਪਦੀ ਇਸ ਗੱਲ ਤੇ, ਹੈ ਨਾ, ਫਸਲ ਘੱਟ ਹੋ ਗਈ, ਆਮਦਨ ਘੱਟ ਗਈ। ਨਾਲ ਵਾਲੇ ਰਾਜੇ ਨੇ ਕੀ ਕੀਤਾ ਵੀ ਉਸ ਰਾਜ ਤੇ ਨਾ ਹਮਲਾ ਕਰਤਾ। ਹੁਣ ਉਹ ਰਾਜਾ ਭੱਜਾ, ਭੱਜਾ ਜਾਂਦਾ ਆ, ਭੱਜਾ ਜਾਂਦਾ ਆ, ਆਪਦੀ ਰਿਆਸਤ ਚੋਂ ਬਾਹਰ ਨਿਕਲ ਜਾਂਦਾ ਘੋੜਾ ਲੈ ਕੇ। ਹੁਣ ਉਹ ਉਹਦੇ ਪਿੱਛੇ ਪਿੱਛੇ ਈ ਹੁੰਦੇ ਦੂਜੇ ਰਾਜੇ ਦੇ ਸਿਪਾਹੀ। ਉਹ ਕੀ ਕਰਦਾ, ਉਹਨੂੰ ਇੱਕ ਗੁਫਾ ਦਿਸਦੀ ਏ ਵਾਹਵਾ ਦੂਰ ਜਾ ਕੇ, ਆਪਦੀ ਰਿਆਸਤ ਚੋਂ ਬਾਹਰ ਜਾ ਕੇ ਉਹ ਗੁਫਾ 'ਚ ਵੜ ਜਾਂਦਾ। ਜਦੋਂ ਉਹ ਗੁਫਾ 'ਚ ਵੜ ਜਾਂਦਾ ਨਾ, ਤੇ ਇੱਕ ਮੱਕੜੀ ਦਾ ਜਾਲਾ ਲੱਗਾ ਹੁੰਦਾ ਗੁਫਾ ਤੇ, ਉਹ ਟੁੱਟ ਜਾਂਦਾ। ਉਹ ਮੱਕੜੀ ਫੇਰ ਚਲੋ 10 ਮਿੰਟਾਂ 'ਚ ਨਾ ਉਹ ਜਾਲਾ ਫੇਰ ਬਣਾ ਦਿੰਦੀ ਗੁਫਾ ਦੇ ਬੂਹੇ ਦੇ ਅੱਗੇ। ਹੁਣ ਰਾਜਾ ਅੰਦਰ ਬੈਠਾ, ਉਹਦੇ ਸਿਪਾਹੀ ਜਿਹੜੇ ਉਹਨੂੰ ਲੱਭਣ ਆਏ ਸੀ, ਉਹ ਬਾਹਰ ਉਹਦੀ ਭਾਲ ਕਰਦੇ ਫਿਰਦੇ ਨੇ। ਉਹ ਕਹਿੰਦੇ ਵੀ ਆਹ ਗੁਫਾ 'ਚ ਨਾ ਵੜਿਆ ਹੋਵੇ ਯਾਰ। ਤੇ ਉਹਨਾਂ 'ਚੋਂ ਇੱਕ ਕਹਿੰਦਾ, ਨਹੀਂ ਯਾਰ, ਆਹ ਵੇਖ, ਅੱਗੇ ਮੱਕੜੀ ਦਾ ਜਾਲਾ ਤਾਜ਼ਾ ਈ ਬਣਿਆ, ਜੇ ਅੰਦਰ ਵੜਿਆ ਹੁੰਦਾ ਜਾਲਾ ਟੁੱਟਾ ਨਾ ਹੁੰਦਾ, ਹੈ ਨਾ, ਇਹਦੇ ਜਾਲ ਬਣਿਆ ਅੱਗੇ, ਇੱਥੇ ਨਹੀਂ ਹੋਣਾ। ਤੇ ਉਹ ਮੁੜ ਜਾਂਦੇ ਆ। ਫੇਰ ਉਹ ਰਾਜੇ ਨੂੰ ਆਪਦੀ ਗਲਤੀ ਦਾ ਅਹਿਸਾਸ ਹੁੰਦਾ ਏ।
ਵੀ ਕੁਦਰਤ ਨੇ ਜਿਹੜੀ ਚੀਜ਼ ਬਣਾਈ ਏ ਨਾ, ਉਹ ਕਿਸੇ ਨਾ ਕਿਸੇ ਤਰ੍ਹਾਂ ਦੀ ਅਹਿਮੀਅਤ ਰੱਖਦੀ ਏ ਆਪਦੀ। ਤੇ ਸਾਨੂੰ ਅੱਜ ਵੀ ਇੱਦਾਂ ਹੀ ਚਾਹੀਦਾ ਏ ਵੀਰੇ। ਕੁਦਰਤ ਨੇ ਸਾਨੂੰ ਪਾਣੀ ਦਿੱਤਾ ਏ, ਚੰਗੀ ਧਰਤੀ ਦਿੱਤੀ ਏ, ਇਹਦੀ ਕਦਰ ਕਰੀਏ। ਜਿਹੜੇ ਸਾਹ ਦਿੱਤੇ ਨੇ ਨਾ ਕੁਦਰਤ ਨੇ, ਸਰੀਰ ਦਿੱਤਾ, ਇਹਦੀ ਕਦਰ ਕਰੀਏ। ਕੱਲੀ ਅੰਨ੍ਹੀ ਦੌੜ ਦੇ ਵਿੱਚ ਭੱਜ ਭੱਜ ਕੇ ਆਪਾਂ ਇਹ ਸਾਰੀਆਂ ਚੀਜ਼ਾਂ ਅਵੇਸਲੀਆਂ ਕਰਤੀਆਂ ਨੇ। ਕੁਦਰਤ ਦੀ ਨਿੱਕੀ ਤੋਂ ਨਿੱਕੀ, ਫ੍ਰੀ ਤੋਂ ਫ੍ਰੀ ਚੀਜ਼ ਦੀ ਵੀ ਕੋਈ ਨਾ ਕੋਈ ਅਹਿਮੀਅਤ ਏ, ਉਹਦਾ ਕੋਈ ਆਪਸ਼ਨ ਨਹੀਂ ਹੈਗਾ। ਹਾਲੇ ਤੱਕ ਵਿਗਿਆਨਕ ਪਾਣੀ ਨਹੀਂ ਬਣਾ ਸਕੇ, ਹਵਾ ਨਹੀਂ ਬਣਾ ਸਕੇ, ਹੈ ਨਾ? ਤੇ ਆਕਸੀਜਨ ਤੁਸੀਂ ਕਰੋਨੇ 'ਚ ਦੇਖ ਹੀ ਲਈ ਏ, ਜਿਹੜੀ ਇਹਨਾਂ ਬਣਾਈ ਸੀਗੀ, ਕਿਵੇਂ ਮਿਲਦੀ ਸੀਗੀ। ਉਦੋਂ ਆਪਾਂ ਨੂੰ ਕੁਦਰਤ ਦੀ ਜਿਹੜੀ ਦਿੱਤੀ ਆਕਸੀਜਨ, ਉਹਦੀ ਅਹਿਮੀਅਤ ਪਤਾ ਲੱਗ ਗਈ ਨਾ। ਤੇ ਆ ਜਾਓ ਇੱਕ ਵਾਰ ਆਪਾਂ ਨਾ ਕੁਦਰਤ ਵੱਲ ਮੁੜੀਏ, ਕੁਦਰਤ ਦੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ 'ਚੋਂ ਖੁਸ਼ੀ ਲਈਏ। ਕੱਲੀ ਪੈਸੇ 'ਚ ਖੁਸ਼ੀ ਨਹੀਂ ਹੈਗੀ, ਪੈਸਾ ਬਹੁਤ ਹੀ ਅਹਿਮੀਅਤ ਰੱਖਦਾ, ਮੈਂ ਇਸ ਚੀਜ਼ ਨੂੰ ਮੰਨਦਾ ਹਾਂ। ਪੈਸਾ ਕਮਾਉਣਾ ਗਲਤ ਗੱਲ ਨਹੀਂ ਹੈ, ਪੈਸਾ ਰੱਖਣਾ ਚਾਹੀਦਾ ਦੁੱਖ ਸੁੱਖ ਵਾਸਤੇ, ਕਿਉਂਕਿ ਆਹ ਚੀਜ਼ਾਂ ਪੈਸੇ ਨਾਲ ਮਿਲਦੀਆਂ ਨੇ। ਪਰ ਇੰਨੇ ਵੀ ਆਪਾਂ ਨਾ ਇਸ ਦੌੜ 'ਚ ਅੰਨ੍ਹੇ ਨਾ ਹੋ ਜਾਈਏ, ਇੰਨੇ ਵੀ ਆਪਾਂ ਅਵੇਸਲੇ ਨਾ ਹੋ ਜਾਈਏ ਵੀ ਕੁਦਰਤ ਦੀਆਂ ਦਿੱਤੀਆਂ ਚੀਜ਼ਾਂ ਹੀ ਭੁੱਲ ਜਾਈਏ। ਖਾਦਾਂ ਸਪਰੇਆਂ ਪਾ ਪਾ ਧਰਤੀ ਪ੍ਰਦੂਸ਼ਿਤ ਕਰਤੀ ਹੈ। ਆਜੋ ਮੁੜ ਆਈਏ, ਜ਼ਿੰਦਗੀ ਦੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਆਪਾਂ ਨੂੰ ਬੜੀ ਸ਼ਿਕਸ਼ਾ ਦਿੰਦੀਆਂ ਨੇ, ਬਸ ਲੋੜ ਆਪਾਂ ਨੂੰ ਸਮਝਣ ਦੀ ਹੈ।